ਲਵਾਂਗੇ। ਤਿੰਨ ਚੀਜ਼ਾਂ ਇਹ ਕੰਮ ਆਉਣਗੀਆਂ। ਜੇ ਤੁਸੀਂ ਇਹਨੂੰ 2-4 ਦਿਨ ਵੀ 5 ਦਿਨ ਲੇਟ ਕਰਤਾ ਤਾਂ, ਕਿਉਂਕਿ ਇਹ ਕੱਚੀ ਹੈ, ਇਹਨੂੰ ਤੁਸੀਂ ਜਿਵੇਂ ਮਰਜ਼ੀ ਟਾਈਮ ਹੈ ਉਹ ਜਿਹੜਾ ਆ ਉਹ ਅਚਾਰ ਪਾਉਣ ਦਾ ਵੀ ਹੈ, ਕਿਉਂਕਿ ਇਹਦਾ ਅਚਾਰ ਜਿਹੜਾ ਬਹੁਤ ਸਵਾਦ ਬਣਦਾ ਹੈ। ਤਕਰੀਬਨ ਇਹ 1 ਫੁੱਟ ਦੇ ਲਗਭਗ ਜੇ ਸਾਡੀ ਜਿਹੜੀ ਫਲੀ ਤਿਆਰ ਹੈ, ਅਸੀਂ ਐਡਾ ਕੁ ਇਹਨੂੰ ਕੱਟ ਕਰ ਲਾਂਗੇ। ਇੱਕ ਬੂਟਾ ਤਿੰਨ ਕੰਮ ਕਰਦਾ ਹੈ। ਇਹਦੀ ਜਿਹੜੀ ਸਬਜ਼ੀ ਬਣ ਗਈ ਹੈ, ਉਹ ਤਾਂ ਬਣਨੀ ਬਣਨੀ ਹੈ। ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ, ਜੇ ਮਿਲਦਾ ਵੀ ਹੈ ਤਾਂ ਐਡਾ ਵਧੀਆ ਨਹੀਂ ਮਿਲਦਾ ਇਹ, ਕਿਉਂਕਿ ਸਾਡੇ ਕੋਲੋਂ ਇਹ ਮੁੱਲ ਵਿਕ ਜਾਂਦਾ। ਇਹ ਸਾਡੀ ਕਮਾਈ ਦਾ ਜ਼ਰੀਆ ਵੀ ਹੈ ਦੋਸਤੋ। ਸਕਦੇ ਹੋ, ਇਹਦੇ ਹੁਣ ਬਿਲਕੁਲ ਸਹੀ ਪੈਸੇ ਕਮਾਉਣ ਦਾ ਟਾਈਮ ਜਿਹੜਾ ਉਹ ਆਇਆ ਹੈ। ਜਿਹੜਾ ਇਸ moringa ਨੂੰ ਇੱਕ ਬਹੁਤ ਬੂਸਟ ਡੋਜ਼ ਦੇ ਨਾਂ ਤੇ ਇਹਨੂੰ ਮਤਲਬ ਕਿਹਾ ਗਿਆ ਕਿ ਚੋਂ ਮਲਟੀ ਵਿਟਾਮਿਨ ਕੈਪਸੂਲ ਖਾਂਦੇ ਆ, ਉਹਦੀ ਲੋੜ ਨਹੀਂ ਹੈ। ਇਸ ਤਰੀਕੇ ਨਾਲ ਕਰਨੀ ਹੈ, ਦੇਖੋ ਟੇਢੀ।
6 ਮਹੀਨੇ ਦੇ ਅੰਦਰ moringa ਜਿਹੜਾ ਤੁਹਾਡਾ ਪੂਰਾ ਤਿਆਰ ਹੈ।
ਕਿ ਇਹਦੇ ਅੰਦਰ ਇੰਨੀ ਕੁ ਜ਼ਿਆਦਾ ਪਾਵਰ ਹੈ ਵੀ ਤੁਹਾਡੇ ਦੇਖੋ ਕਿੰਨਾ ਉੱਚਾ ਚਲਾ ਗਿਆ। ਫੁੱਲ ਡਿੱਗੇ ਹੋਏ ਆ। ਇਹਦੇ ਅੰਦਰ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਹੈਗਾ। ਦਰਖਤ ਹੈ ਵੀ ਜਿਹਦੇ ਥੱਲੇ ਫਸਲ ਜਿਹੜੀ ਹੈ ਦੁੱਗਣਾ ਝਾੜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜਿਹੜਾ ਮੈਂ ਮਿਹਨਤ ਕੀਤੀ ਹੋਈ ਸੀਗੀ 3-4 ਸਾਲ ਪਹਿਲਾਂ, 2 ਸਾਲ ਪਹਿਲਾਂ, ਉੱਥੇ ਅੱਜ ਮੈਂ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਦੇ ਵਿੱਚੋਂ ਸਾਡੇ ਕੋਲੇ ਕੁਛ ਅਸੀਂ ਤਮਿਲਨਾਡੂ ਦਾ ਇੱਕ ਸਾਡੇ ਕੋਲੇ ਸਹਿਜਨ ਲੱਗਾ ਹੋਇਆ ਬੂਟਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੁਹੰਜਣਾ ਬੋਲ ਦਿੰਦੇ ਆ, ਤਾਂ ਹਿੰਦੀ ਦੇ ਵਿੱਚ ਉਹਨੂੰ ਸਹਿਜਨ ਬੋਲਦੇ ਆ। ਤੇ ਉਹਦੇ ਜਿਹੜਾ ਕੰਮ ਹੈ ਉਹਦਾ ਜਿਹੜਾ ਅਸੀਂ ਦੇਖਿਆ, ਜਦੋਂ ਉਹਨੂੰ ਅਸੀਂ ਵਰਤਿਆ, ਹੁਣ ਸਾਨੂੰ ਪਤਾ ਲੱਗਦਾ ਕਿ ਵਾਕਈ ਉਹ ਚੀਜ਼ ਕੰਮ ਦੀ ਹੈਗੀ ਹੈ, ਕਿਉਂਕਿ ਅਜੇ ਤੱਕ ਤਾਂ ਆਪਾਂ ਵੀਡੀਓ ਦੇਖਦੇ ਆਏ ਸੀ, ਪਰ ਅਸੀਂ ਖੁਦ ਵਰਤ ਕੇ ਤੇ ਉਹਦਾ ਐਕਸਪੈਰੀਮੈਂਟ ਕਰਕੇ ਵੀ ਦੇਖ ਲਿਆ। ਤਾਂ ਜਿਹੜੀਆਂ ਆਪਾਂ ਨੂੰ ਕਰੋਨਾ ਵੇਲੇ ਡੋਜ਼ਾਂ ਲੱਗਦੀਆਂ ਸੀ ਇਮਿਊਨਿਟੀ ਵਧਾਉਣ ਵਾਸਤੇ ਜਾਂ ਹੋਰ ਸੀਗੀਆਂ ਵੀ ਅਸੀਂ ਅੰਦਰੋਂ ਕਮਜ਼ੋਰ ਹੁੰਦੇ ਜਾਂਦੇ ਆ, ਸਾਡੀਆਂ ਲੱਤਾਂ ਬਾਹਾਂ ਦੁਖਦੀਆਂ ਨੇ, ਸਾਡੇ ਲੱਕ ਦੁਖਦਾ, ਕੁਛ ਦੁਖਦਾ ਹੈ, ਹੱਡ ਪੈਰ ਟੁੱਟਦੇ ਆ। ਤਾਂ ਦੋਸਤੋ, ਇਹ ਜਿਹੜਾ ਆ ਉਹਦੇ ਵਿੱਚ ਬੜਾ ਕਾਰਗਰ ਸਿੱਧ ਹੋ ਰਿਹਾ ਹੁਣ ਇਸ ਟਾਈਮ। ਤੇ ਮੈਂ ਹੁਣ ਤੁਹਾਨੂੰ ਅੱਜ ਜਿਹੜਾ ਆ ਤਕਰੀਬਨ ਮੰਨ ਕੇ ਚੱਲੋ ਜੀ ਇਹ ਅਪ੍ਰੈਲ ਦਾ ਮਹੀਨਾ ਆ ਗਿਆ, 8 ਅਪ੍ਰੈਲ ਹੈ 2024।
ਤਾਂ ਇਸ ਟਾਈਮ ਇਹਦੇ ਫਲੀਆਂ ਲੱਗੀਆਂ ਹੋਈਆਂ। ਤਾਂ ਦੋਸਤੋ, ਹੁਣ ਜਿਹੜੀ ਇਹਦੀ ਫਲੀ ਹੈ ਉਹ ਕੀ ਕੰਮ ਆਊਗੀ ਉਹ, ਕਿਉਂਕਿ ਹੁਣ ਇਹਦਾ ਬਿਲਕੁਲ ਜਿਹੜਾ ਸਹੀ ਟਾਈਮ ਫਲੀ ਦਾ ਤੋੜਨ ਦਾ ਹੁਣ ਇਸ ਟਾਈਮ ਆ ਚੁੱਕਾ ਹੈ। ਜੇ ਤੁਸੀਂ ਇਹਨੂੰ 2-4 ਦਿਨ ਵੀ 5 ਦਿਨ ਲੇਟ ਕਰਤਾ ਤਾਂ ਫਲੀ ਜਿਹੜੀ ਹੈ ਤੁਹਾਡੀ ਕੰਮ ਨਹੀਂ ਆਉਣੀ। ਤੇ ਆਜੋ ਹੁਣ ਉਹਦੇ ਬਾਰੇ ਮੈਂ ਪੂਰੀ ਜਾਣਕਾਰੀ ਦੇਣਾ ਤੁਹਾਨੂੰ, ਤੇ ਨਾਲੇ ਸਹਿਜਨ ਦੇ ਕੋਲੇ ਆਪਾਂ ਚੱਲਦੇ ਆਂ, ਪਲਾਂਟ ਦੇ ਕੋਲੇ। ਤੇ ਇਹ ਆਪਣੀ ਪੌੜੀ ਅਸੀਂ ਲਾ, ਦੇਖੋ ਤੁਸੀਂ ਸਾਡੀ ਜਿਹੜੀ ਲੱਗੀ ਹੋਈ ਹੈ, ਤੇ ਪੌੜੀ ਦੇ ਉੱਤੇ ਅਸੀਂ ਹੁਣ ਚੜ੍ਹ ਕੇ ਜਿਹੜੀਆਂ ਫਲੀਆਂ ਨੇ ਜਿਹੜੀਆਂ, ਆਹ ਦੇਖੋ ਤੁਸੀਂ, ਕੁਛ ਅਸੀਂ ਤੋੜ ਰੱਖੇ ਆ। ਤੇ ਇਹ ਫਲੀ ਦੇਖੋ ਤੁਸੀਂ ਇਸ ਤਰੀਕੇ ਦੀ ਹੈ, ਕਿਉਂਕਿ ਇਹ ਕੱਚੀ ਹੈ, ਇਹਨੂੰ ਤੁਸੀਂ ਜਿਵੇਂ ਮਰਜ਼ੀ ਤੋੜੋਗੇ ਨਾ ਤਾਂ ਇਦਾਂ ਇਦਾਂ ਮਤਲਬ ਇਹ ਟੁੱਟ ਜਾਣੀ ਆ। ਦੇਖੋ ਇਹਨੂੰ ਹੁਣ ਜੇ ਤੁਸੀਂ ਸਬਜ਼ੀ ਦੇ ਰੂਪ ਚ ਬਦਲ ਦੇਖੋਗੇ ਤਾਂ ਇਹਦੇ ਜਿਵੇਂ ਆਪਾਂ ਬੀਨਸ ਖਾਂਦੇ ਆ, ਇਸ ਤਰੀਕੇ ਦੇ ਨਾਲ ਇਹਦੀ ਸਬਜ਼ੀ ਬਣ ਜੂਗੀ। ਤਾਂ ਦੋਸਤੋ, ਇਹ 300 ਬਿਮਾਰੀਆਂ ਕੰਟਰੋਲ ਕਰਦੀ ਹੈ। ਗੂਗਲ ਦੇ ਉੱਪਰ ਜਦੋਂ ਤੁਸੀਂ ਸਰਚ ਮਾਰ ਕੇ ਇਹਨੂੰ ਦੇਖੋਗੇ ਤਾਂ ਤੁਹਾਡੇ ਸਾਹਮਣੇ ਪਿਕਚਰ ਕਲੀਅਰ ਆ ਜਾਣੀ ਹੈ ਇਹਦੀ, ਇੱਕ ਇੱਕ ਚੀਜ਼ ਹੈ। ਪਰ ਮੈਂ ਤਾਂ ਇਹ ਜਾਣਦਾ ਕਿ ਦੇਖੋ ਇਹ ਇੱਕ ਬੂਟਾ ਤਿੰਨ ਕੰਮ ਕਰਦਾ ਹੈ। ਤਿੰਨ ਕੰਮ ਕਿਵੇਂ ਕਰਦਾ, ਉਹ ਮੈਂ ਤੁਹਾਨੂੰ ਵੀਡੀਓ ਦੇ ਅੰਦਰ, ਪੂਰੇ ਬਣੇ ਰਹੋ, ਐਂਡ ਤੱਕ ਦੇਖਿਓ, ਫੇਰ ਹੀ ਇਹਦਾ ਪਤਾ ਲੱਗੂਗਾ। ਕਿਉਂਕਿ ਇਹ ਨਹੀਂ ਹੈਗਾ ਕਿ ਆਪਾਂ ਜੀਆਂ ਫਲੀਆਂ ਤੋੜ ਲਈਆਂ ਤਾਂ ਉਸ ਤੋਂ ਬਾਅਦ ਇਹਦਾ ਹੋਰ ਕੀ ਕੰਮ ਆਊਗਾ। ਸਾਰੇ ਕੰਮ ਹੋਣਗੇ। ਫਲੀਆਂ ਤੋੜਨੀਆਂ ਕਿੱਦਾਂ, ਕਿੱਦਾਂ ਇਹਨੂੰ ਆਪਾਂ ਕਟਾਈ ਕਰਨੀ ਹੈ, ਕਟਿੰਗ ਵੀ ਕਰਨੀ ਪੈਂਦੀ ਹੈ ਕਿਉਂਕਿ ਇਹ ਸਿੱਧੀਆਂ ਫਲੀਆਂ ਉੱਚਾ ਹੋ ਜਾਂਦਾ ਦਰਖਤ, ਉਹਦਾ ਕਾਰਨ ਕੀ ਹੈ, ਉਹਨੂੰ ਕਿਸ ਤਰੀਕੇ ਨਾਲ ਇਹਨੂੰ ਸੈੱਟ ਕਰਨਾ ਹੈ ਨੂੰ ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਮੇਨ ਚੀਜ਼ ਜਿਹੜੀ ਤੁਹਾਨੂੰ ਫਲੀਆਂ ਦਾ ਟਾਈਮ ਆ, ਦੇਖੋ ਦੀ ਇੰਨੀ ਕੁ ਤਕਰੀਬਨ ਇਹ 1 ਫੁੱਟ ਦੇ ਲਗਭਗ ਜੇ ਸਾਡੀ ਜਿਹੜੀ ਫਲੀ ਤਿਆਰ ਹੈ। ਤੇ ਇਸ ਨੂੰ ਤੋੜ ਕੇ ਜਿਹੜਾ ਤੁਸੀਂ ਉੱਪਰ ਦੇਖ ਸਕਦੇ ਹੋ, ਇਹ ਸਾਰੀਆਂ ਫਲੀਆਂ ਹੁਣ ਮੈਂ ਤੁਹਾਨੂੰ ਤੋੜਦਾ ਵੀ ਹੈ। ਇਹ ਅੱਜ ਅਸੀਂ ਇਹ ਸਾਰੀਆਂ ਫਲੀਆਂ ਤੋੜ ਲੈਣੀਆਂ। ਇਹਦੀ ਜਿਹੜੀ ਸਬਜ਼ੀ ਬਣ ਗਈ ਹੈ ਉਹ ਤਾਂ ਬਣਨੀ ਬਣਨੀ ਹੈ, ਤੇ ਦੂਜੀ ਜਿਹੜਾ ਇਹਦਾ ਹੁਣ ਜਿਹੜਾ ਟਾਈਮ ਹੈ ਉਹ ਜਿਹੜਾ ਆ ਉਹ ਅਚਾਰ ਪਾਉਣ ਦਾ ਵੀ ਹੈ, ਕਿਉਂਕਿ ਇਹਦਾ ਅਚਾਰ ਜਿਹੜਾ ਬਹੁਤ ਸਵਾਦ ਬਣਦਾ ਹੈ। ਇਹਦਾ ਅਚਾਰ ਦੋਸਤੋ ਮਾਰਕੀਟ ਦੇ ਵਿੱਚ ਬਹੁਤ ਮੁਸ਼ਕਲ ਦੇ ਨਾਲ, ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ, ਜੇ ਮਿਲਦਾ ਵੀ ਹੈ ਤਾਂ ਐਡਾ ਵਧੀਆ ਨਹੀਂ ਮਿਲਦਾ, ਕਿਉਂਕਿ ਜਿਹੜੀ ਘਰ ਦੀ ਚੀਜ਼ ਲੱਗੀ ਹੋਈ ਹੈ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਰਹਿ ਗਈ ਗੱਲ ਇਹ, ਕਿਉਂਕਿ ਸਾਡੇ ਕੋਲੋਂ ਇਹ ਮੁੱਲ ਵਿਕ ਜਾਂਦਾ ਹੈ, ਕਿਉਂਕਿ ਇਹ ਨਾ ਸੋਚੋ ਵੀ ਆਪਾਂ ਇਹ ਬੂਟਾ ਲਾ ਲਿਆ ਤੇ ਆਪਾਂ ਚੱਲ ਜੇ ਕੋਈ ਆ ਗਿਆ ਤਾਂ ਆਪਾਂ ਉਸ ਨੂੰ ਦੇ ਦਈਏ ਜਾਂ ਹੋਰ ਕਰ ਦਈਏ। ਇਹ ਸਾਡੀ ਕਮਾਈ ਦਾ ਜਰੀਆ ਵੀ ਹੈ ਦੋਸਤੋ, ਸਾਰਿਆਂ ਦੇ ਢਿੱਡ ਲੱਗੇ ਹੋਏ ਆ ਕਿ ਜਦੋਂ ਜ਼ਿਆਦੇ ਪੈਸੇ ਨਹੀਂ ਤਾਂ ਥੋੜੇ ਪੈਸੇ, ਜਿੰਨੇ ਦਾ ਜੋ ਹੈਗਾ ਰੇਟ, ਉਹਦੇ ਹਿਸਾਬ ਨਾਲ ਤੁਸੀਂ ਮਾਰਕੀਟ 'ਤੇ ਇਹਨੂੰ ਦੇ ਸਕਦੇ ਹੋ। ਇਹਦੇ ਹੁਣ ਬਿਲਕੁਲ ਸਹੀ ਪੈਸੇ ਕਮਾਉਣ ਦਾ ਟਾਈਮ ਜਿਹੜਾ ਉਹ ਆਇਆ। ਤਾਂ ਇਹ ਹੁਣ ਅਸੀਂ ਇਹਦੀ ਕਟਿੰਗ ਵੀ ਕਰਾਂਗੇ, ਇਹਦੇ ਪੱਤੇ ਵੀ ਕੰਮ ਲਵਾਂਗੇ, ਇਹਦਾ ਜਿਹੜੇ ਕੱਟ ਕਰਕੇ ਜਦੋਂ ਇਹਦਾ ਡੰਡਾ ਹੋਊਗਾ ਉਸ ਡੰਡੇ ਨੂੰ ਵੀ ਕੰਮ ਲਵਾਂਗੇ, ਤੇ ਪੱਤੇ ਕੰਮ ਲਵਾਂਗੇ, ਉਸ ਤੋਂ ਬਾਅਦ ਇਹਦੀ ਫਲੀ ਕੰਮ ਲਵਾਂਗੇ। ਤਿੰਨ ਚੀਜ਼ਾਂ ਇਹ ਕੰਮ ਆਉਣਗੀਆਂ। ਕੱਲ ਦੀ ਖਬਰ ਦੇ ਵਿੱਚ ਅਸੀਂ ਇਹ ਪੜ੍ਹਿਆ ਸੀਗਾ ਵੀ ਵਰਲਡ ਦੇ ਵਿੱਚ ਜਿਹੜਾ ਇਸ moringa ਨੂੰ ਇੱਕ ਬਹੁਤ ਬੂਸਟ ਡੋਜ਼ ਦੇ ਨਾਂ ਤੇ ਇਹਨੂੰ ਮਤਲਬ ਕਿਹਾ ਗਿਆ ਕਿ ਕਹਿੰਦੇ ਵੀ ਡਾਕਟਰਾਂ ਨੇ ਇਹ ਦਾਅਵਾ ਕੀਤਾ ਕਿ ਜਿਹੜਾ ਵੀ ਇਸ ਦਾ ਪ੍ਰਯੋਗ ਕਰਦਾ ਹੈ ਉਹਦੀ ਜਿਹੜੀ ਅੰਦਰਲੀ ਖਮਤਾ ਜਿਹੜੀ ਹੈ, ਲੜਾਈ ਜਿਹੜਾ ਬਿਮਾਰੀਆਂ ਦੇ ਨਾਲ ਲੜਨ ਦੀ ਜਿਹੜੀ ਹੈ, ਉਹ ਇਹਦੇ ਨਾਲੋਂ ਦੁੱਗਣੀ ਹੋ ਜਾਂਦੀ ਹੈ। ਜਿਹੜੀ ਆਪਾਂ ਬਾਜ਼ਾਰ ਚੋਂ ਮਲਟੀ ਵਿਟਾਮਿਨ ਕੈਪਸੂਲ ਖਾਂਦੇ ਆ, ਉਹਦੀ ਲੋੜ ਨਹੀਂ ਹੈਗੀ ਖਾਣ ਦੀ, ਜੇ ਤੁਸੀਂ ਇਹਦਾ ਡੇਲੀ ਜਿਹੜਾ ਆ ਉਹ ਇਸਤੇਮਾਲ ਕਰਦੇ ਹੋ। ਪਾਊਡਰ ਦੇ ਰੂਪ ਦੇ ਵਿੱਚ ਇਹਦਾ ਦਹੀਂ ਦੇ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ, ਕਿਉਂਕਿ ਇਹਨੂੰ ਛਾਵੇਂ, ਪੱਤਿਆਂ ਨੂੰ ਛਾਵੇਂ ਸੁਕਾਉਣਾ ਹੈ, ਧੁੱਪੇ ਨਹੀਂ ਰੱਖਣੇ ਪੱਤੇ ਇਹ। ਤੇ ਮੈਂ ਤੁਹਾਨੂੰ ਹੁਣ ਸਾਰਾ ਉਹ ਕੱਟ ਕੇ ਤੇ ਇਹਦਾ ਉਹ ਦਿਖਾਉਣਾ ਜੀ, ਕਿਉਂਕਿ ਹੁਣ ਜ਼ਿਆਦੀਆਂ ਫਲੀਆਂ ਉੱਚੀਆਂ ਨੇ, ਇਹਦੀ ਕਟਿੰਗ ਕੀ ਕੰਮ ਆਉਂਦੀ ਹੈ। ਹੁਣ ਮੈਂ ਤੁਹਾਨੂੰ ਕਟਿੰਗ ਵੀ ਕਰਕੇ ਦਿਖਾਉਣਾ। ਹੁਣ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਪੇਡਾ ਦੇਖੋ ਕਿੱਡਾ ਵੱਡਾ ਬਣ ਗਿਆ। ਇਹ ਹੁਣ ਕੀ ਹੈ ਕਿ ਜੇ ਅਸੀਂ ਇਹਦੀ ਸਹੀ ਤਰੀਕੇ ਨਾਲ, ਹੁਣ ਅਸੀਂ ਕੀ ਕਰਾਂਗੇ ਵੀ ਉਹ ਉੱਚਾ ਬਾਹਲਾ ਹੋ ਜਾਂਦਾ, ਅਸੀਂ ਕਟਿੰਗ ਨਹੀਂ ਕਰਦੇ, ਤਾਂ ਨਾਲੇ ਤਾਂ ਸਾਡੀਆਂ ਫਲੀਆਂ ਨਹੀਂ ਟੁੱਟਦੀਆਂ, ਨਾਲੇ ਸਾਡਾ ਜਿਹੜਾ ਪੱਤੇ ਆ ਉਹ ਖਰਾਬ ਹੁੰਦੇ ਆ। ਤਾਂ ਇਹਦੀ ਕਟਿੰਗ ਜਿਹੜੀ ਆ ਉਹ ਜੇ ਤੁਸੀਂ ਇਹਨੂੰ ਕਰ ਦੋਗੇ ਤਾਂ ਕਟਿੰਗ ਇਹਦੀ ਇਸ ਤਰੀਕੇ ਨਾਲ ਕਰਨੀ ਹੈ। ਦੇਖੋ ਟੇਢੀ ਇਸ ਤਰ੍ਹਾਂ ਤਿਰਛੀ, ਮਤਲਬ ਐ ਟੇਢੀ, ਇਹ ਇਸ ਤਰੀਕੇ ਨਾਲ। ਟੇਢੀ ਦਾ ਮਤਲਬ ਇਹ ਹੁੰਦਾ ਜੀ, ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਹੁਣ ਆਹ ਸਾਰੇ ਪੱਤੇ ਆ ਗਏ, ਅਸੀਂ ਨਾਲ ਤਾਂ ਇਹਦੇ ਪੱਤੇ ਲਾਹ ਕੇ ਆਪਾਂ ਸੁਕਾ ਲਾਂਗੇ। ਇਹ
ਦੇਖ ਸਕਦੇ ਹੋ ਵੀ ਇਸ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਹੈ, ਕਿਉਂਕਿ ਜਿਹੜੀ ਇਹਦੀ ਕਟਿੰਗ ਹੈ ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਪਿੱਛੇ ਪਾਰਟ ਰਹਿ ਗਿਆ ਇਹਨੂੰ
ਇਹਦੇ ਤੇ ਪਾਣੀ ਵਗੈਰਾ ਜਾਂ ਕੋਈ ਵੀ ਜਿਹੜੀ ਹੈ ਇਹਦੇ 'ਚ ਫੰਗਸ ਪੈਣ ਦੇ ਚਾਂਸ ਘੱਟ ਹੈ, ਕਿਉਂਕਿ ਜੇ ਅਗਰ ਸਿੱਧੀ ਕਟਿੰਗ ਹੋਊਗੀ ਤਾਂ ਇਹਦੇ ਤੇ ਪਾਣੀ ਰੁਕੂਗਾ ਤਾਂ ਇਹਨੂੰ ਫੰਗਸ ਪਊਗਾ। ਤਾਂ ਹੁਣ ਇਸ ਤਰੀਕੇ ਨਾਲ ਕਰਕੇ ਜੀ ਫਿਰ ਤੁਸੀਂ ਇਹ ਤਕਰੀਬਨ ਆਹ ਦੇਖੋ ਤੁਸੀਂ, ਅਸੀਂ ਐਡਾ ਕੁ ਇਹਨੂੰ ਕੱਟ ਕਰ ਲਾਂਗੇ। ਆਹ ਦੇਖੋ, ਇਹ ਸਾਡਾ ਜਿਹੜਾ ਆ ਇਹ ਦੂਸਰਾ ਮੋਰਿੰਗੇ ਦਾ
ਤਿਆਰ ਹੋ ਗਿਆ, ਕਿਉਂਕਿ ਅਸੀਂ ਇਸੇ ਨੂੰ ਹੁਣ ਤੁਹਾਨੂੰ ਜ਼ਮੀਨ ਦੇ ਅੰਦਰ ਵੀ ਲਾ ਕੇ ਦਿਖਾਵਾਂਗੇ ਵੀ ਇਹਨੂੰ ਇਦਾਂ ਹੀ ਲਾ ਦੇਣਾ ਤਾਂ ਪਾਣੀ ਦੇਈ ਜਾਣਾ ਤੇ ਤੁਹਾਡਾ ਇਹ 6 ਮਹੀਨੇ ਦੇ ਅੰਦਰ moringa ਜਿਹੜਾ ਤੁਹਾਡਾ ਪੂਰਾ ਤਿਆਰ ਹੈ। ਹੁਣ ਸਾਡੇ ਪਹਿਲਾ ਕੰਮ ਹੋ ਗਿਆ, ਦੂਜਾ ਕੰਮ ਇਹਦੇ ਪੱਤਿਆਂ ਦਾ ਲੈ ਲਿਆ ਅਸੀਂ, ਤੀਜਾ ਕੰਮ ਜਿਹੜਾ ਅਸੀਂ ਫਲੀਆਂ ਦਾ ਲੈ ਲਿਆ। ਇੱਕ ਬੂਟਾ ਤਿੰਨ ਕੰਮ ਕਰ ਗਿਆ ਜੀ ਸਾਡੇ।
ਆਹ ਹੁਣ ਜਿਹੜੇ ਫਲਾਵਰ ਹੈ ਜੀ, ਜੇ ਤੁਸੀਂ ਇਹਦੇ ਜਿਹੜੇ ਫਲਾਵਰ ਹੈ ਇਹ ਕਿਸੇ ਵੀ ਗੋਲਡ ਨਾਲੋਂ ਘੱਟ ਨਹੀਂ ਹੈਗੇ, ਕਿਉਂਕਿ ਇਹਦੇ ਅੰਦਰ ਇੰਨੀ ਕੁ ਜ਼ਿਆਦਾ ਪਾਵਰ ਹੈ ਵੀ ਤੁਹਾਡੇ ਕਿਸ ਤਰ੍ਹਾਂ ਦੀ ਵੀ ਕਮਜ਼ੋਰੀ ਹੈ ਤੁਹਾਡੇ ਬਾਡੀ ਦੇ ਅੰਦਰ, ਇਹ ਉਸ ਨੂੰ ਸਾਰੇ ਦੇ ਸਾਰੇ ਨੂੰ ਪੂਰੀ ਕਰਦਾ ਹੈ। ਔਰ ਇੰਨੀ ਜ਼ਬਰਦਸਤ ਬੂਸਟ ਡੋਜ਼ ਤੇ ਇਹਦੀ ਫਲਾਵਰਾਂ ਦੀ ਹੁੰਦੀ ਹੈ। ਪਰ ਇਹ ਹੈ ਵੀ ਦੋਸਤੋ ਥੋੜਾ ਜਿਹਾ ਧਿਆਨ ਦੇਣ ਵਾਲੀ ਗੱਲ ਹੈ, ਕਿਉਂਕਿ ਅਸੀਂ ਕੀ ਕਰਦੇ ਹਾਂ ਵੀ ਜਿਹੜਾ ਥੱਲੇ ਥੱਲੇ ਆ, ਜਿਵੇਂ ਥੱਲੇ ਹੱਥ ਜਿੱਥੇ ਤੱਕ ਹੱਥ ਪਹੁੰਚਦਾ ਸੀ ਉੱਥੋਂ ਤੱਕ ਤੋੜ ਲੈਂਦੇ ਆ, ਬਾਕੀ ਉੱਪਰਲੇ ਛੱਡ ਦਿੰਦੇ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਉੱਚੇ ਟਾਹਣੀਆਂ ਜਾਂਦੀਆਂ ਨੇ ਉਹਨਾਂ ਦੀ ਕਟਾਈ ਕਰ ਦਿਓ, ਇਹ ਤਾਂ ਫੁੱਟ ਕੇ ਫਿਰ ਉਸੇ ਦੁਬਾਰਾ ਤਿਆਰ ਹੋ ਜਾਣਾ। ਨਾਲੇ ਤਾਂ ਤੁਹਾਡਾ ਮੋਰਿੰਗੇ ਤਿਆਰ ਹੋ ਜਾਣਗੇ, ਪਲਾਂਟ ਤਿਆਰ ਹੋ ਜਾਣਗੇ ਤੇ ਨਾਲੇ ਉਹ ਸਾਡੇ ਕੰਮ ਆ ਜਾਣਗੇ। ਇਹਨੂੰ ਪਹਿਲਾਂ ਹੀ ਜੇ
ਵੱਢਿਆ ਹੁੰਦਾ ਤੇ ਅੱਜ ਸਾਨੂੰ ਇੰਨੀ ਆਹ ਉੱਚਾ ਚੜ੍ਹ ਕੇ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ। ਤੇ ਇਹਨੂੰ ਅਸੀਂ, ਕਿਉਂਕਿ ਸਾਡੇ ਕੋਲ ਟਾਈਮ ਘੱਟ ਨਹੀਂ ਸੀਗਾ ਤੇ ਬਾਅਦ 'ਚ ਸਾਨੂੰ ਪਤਾ ਲੱਗਾ, ਕਿਉਂਕਿ ਜੇ ਨਾ ਵੱਢਿਆ ਤੇ ਹਨੇਰੀਆਂ ਨੇ ਤੋੜ ਕੇ ਸੁੱਟ ਦੇਣਾ, ਫਿਰ ਇਹ ਕਿਸੇ ਕੰਮ ਨਹੀਂ ਆਉਣਾ। ਇਸ ਕਰਕੇ ਹੁਣ ਇਹ ਸਾਡੇ ਕੰਮ ਅਸੀਂ ਆਹ ਲੈ ਸਕਦੇ ਹਾਂ ਇਹਨੂੰ ਕੰਮ, ਤਾਂ ਇਹਨੂੰ ਅਸੀਂ ਇੱਥੋਂ ਵੱਢਾਂਗੇ ਇਸ ਥਾਂ ਤੋਂ।
ਇਹਨੂੰ ਐ ਤਿਰਛਾ ਵੱਢਾਂਗੇ, ਜਿੰਨਾ ਇਹਨੂੰ ਤਿਰਛਾ ਵੱਢ ਕੇ ਤਾਂ ਫਿਰ ਇੱਥੋਂ ਅਸੀਂ ਇਹਨੂੰ ਵੱਢ ਦਾਂਗੇ, ਇੱਧਰੋਂ ਕਰ ਦਾਂਗੇ। ਇਹ ਤਿਰਛੇ ਦੇ ਨਾਲ ਜਿਹੜਾ ਆ ਇਹ ਸਾਰਾ ਜਿਹੜਾ ਪਲਾਂਟ ਜਿਹੜਾ ਸਾਡਾ ਤਿਆਰ ਹੋ ਜਾਣਾ, ਕਿਉਂਕਿ ਇਹਨੂੰ ਸਿੱਧਾ ਨਹੀਂ ਵੱਢਣਾ ਇੱਦਾਂ, ਇਹਨੂੰ ਐ ਟੇਢਾ ਵੱਢਣਾ, ਕਿਉਂਕਿ ਟੇਢਾ ਵੱਢੋਗੇ ਤਾਂ ਇੱਥੇ ਫਿਰ ਇਹਦੇ ਅੰਦਰ ਜਿਹੜਾ ਫਟਾਰ ਆ ਜਿਹੜੀ ਉਹ ਜਲਦੀ ਤਿਆਰ ਹੋ ਜਾਊਗੀ। ਜੇ ਇਹਨੂੰ ਸਿੱਧਾ ਵੱਢਤਾ ਫਿਰ ਇਹਦੇ 'ਚ ਫਟਾਰ ਨਹੀਂ ਤਿਆਰ ਹੋਣੀ।
ਹੁਣ ਕੀ ਆ ਜਿਹੜਾ ਦੂਜਾ ਬੂਟਾ ਜੀ, ਇਹ ਵੀ ਅਸੀਂ ਪਿਛਲੇ ਸਾਲ ਅਸੀਂ ਇਹਨੂੰ ਹੋ ਗਿਆ ਇਹ ਸਾਲ, 1.5 ਸਾਲ ਦਾ ਬੂਟਾ ਜੀ ਇਹ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਉੱਚਾ ਚਲਾ ਗਿਆ। ਪਰ ਇਹਦੀ ਹੁਣ ਅਸੀਂ ਕਟਿੰਗ ਕਰਾਂਗੇ, ਕਿਉਂਕਿ ਇਹ ਦੇਖੋ ਇੰਨਾ ਉੱਚਾ ਜਾ ਕੇ ਨਾ ਤਾਂ ਅਸੀਂ ਫਲ ਤੋੜ ਸਕਦੇ ਇਹਦੇ ਤੇ ਨਾ ਹੀ ਅਸੀਂ ਇਹਨੂੰ ਕੰਮ ਲੈ ਸਕਦੇ। ਜੇ ਅਸੀਂ ਇਹਨੂੰ ਪਹਿਲਾਂ ਹੀ ਕਟਿੰਗ ਕੀਤੀ ਹੁੰਦੀ ਤਾਂ ਇਹ ਬੂਟਾ ਥੱਲੇ ਥੱਲੇ ਫੈਲਦਾ ਤੇ ਨਾਲੇ ਸਾਡੇ ਬੂਟੇ ਹੋਰ ਤਿਆਰ ਹੋ ਜਾਂਦੇ। ਹੁਣ ਇਹਦੇ ਘੱਟੋ ਘੱਟ 10-15 ਬੂਟੇ ਜਿਹੜੇ ਸਾਡੇ ਤਿਆਰ ਕਰ ਲਾਂਗੇ ਤੇ ਨਾਲੇ ਇਸ ਦੀ ਕਟਿੰਗ ਸਹੀ ਤਰੀਕੇ ਨਾਲ ਹੋ ਜੂਗੀ ਤੇ ਨਾਲੇ ਸਾਡੇ ਫਲੀਆਂ ਕੰਮ ਆ ਜਾਣਗੀਆਂ, ਨਾਲੇ ਇਹਦੇ ਪੱਤੇ ਕੰਮ ਆ ਜਾਣਗੇ। ਤਾਂ ਇਹ 300 ਬਿਮਾਰੀਆਂ ਦਾ ਜਿਹੜਾ ਆ ਇਲਾਜ ਹੈ ਇਸ ਕੱਲੇ ਮੋਰਿੰਗੇ ਦੇ ਨਾਲ, ਤੇ ਕਮਾਈ ਦਾ ਸਾਧਨ ਵੀ ਹੈ। ਔਰ ਦੂਜੀ ਗੱਲ ਇਹ ਹੈ ਜੀ, ਜਿਹੜੇ ਇਹਦੇ ਥੱਲੇ ਹੈ, ਜਿਵੇਂ ਤੁਸੀਂ ਆਹ ਦੇਖੋ, ਆਹ ਚੀਜ਼ ਅਸੀਂ ਇਹਦੇ ਅੰਦਰ ਆਹ ਚੀਜ਼ ਆ ਦੇਖੋ, ਇਹ ਸਾਰੇ ਪੱਤੇ ਤੇ ਆਹ ਜਿਹੜੇ ਫੁੱਲ ਡਿੱਗੇ ਹੋਏ ਆ, ਇਹਦੇ ਅੰਦਰ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਹੈਗਾ ਜੀ। ਜਦੋਂ ਇਸ ਨੂੰ ਅਸੀਂ ਜ਼ਮੀਨ ਦੇ ਅੰਦਰ ਮਿਲਾ ਦਾਂਗੇ ਤਾਂ ਜਿਹੜੀ ਇੱਥੇ ਜਿਹੜੀ ਸਾਡੀ ਫਸਲ ਹੋਊਗੀ ਉਹ ਦੁੱਗਣੀ ਹੋਊਗੀ। ਇਹ ਪਹਿਲਾ ਇੱਕ ਐਸਾ ਦਰਖਤ ਹੈ ਵੀ ਜਿਹਦੇ ਥੱਲੇ ਫਸਲ ਜਿਹੜੀ ਹੈ ਦੁੱਗਣਾ ਝਾੜ ਕਰਦੀ ਹੈ, ਪਹਿਲਾ ਦਰਖਤ ਐਸਾ ਹੈ। ਤਾਂ ਦੋਸਤੋ ਇਹਦੇ ਬਹੁਤ ਜ਼ਿਆਦਾ ਫਾਇਦੇ ਆ ਤੇ ਇਸ ਕਰਕੇ ਇਸ ਨੂੰ ਮਿਸ ਨਾ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ ਹੋਰ ਵੀ ਕਿਸਾਨਾਂ ਕੋਲੇ, ਵੀਰਾਂ ਕੋਲੇ, ਜੇ ਕਿਸੇ ਨੇ ਕੋਠੀਆਂ ਪਾਈਆਂ, ਘਰ ਕਿਚਨ ਗਾਰਡਨ ਹੈਗਾ ਤਾਂ ਉਹਦੇ ਵਿੱਚ ਦੋ ਬੂਟੇ, ਇੱਕ ਬੂਟਾ ਲਾ ਲਓ, ਉਦੋਂ ਬਾਅਦ ਤਾਂ ਤੁਹਾਨੂੰ ਬੂਟਾ ਪਲਾਂਟ ਜਿਹੜਾ ਆ ਉਹ ਲੈਣ ਦੀ ਲੋੜ ਨਹੀਂ ਹੈਗੀ, ਉਹ ਪਲਾਂਟ ਤੁਹਾਡਾ ਅੱਗੇ ਦੇ ਅੱਗੇ ਆਪਣੇ ਆਪ ਹੀ ਤਿਆਰ ਹੋ ਜਾਊਗਾ। ਇਹਦੀ ਸਬਜ਼ੀ ਜਿਹੜੀ ਆ, ਸਬਜ਼ੀ ਵੀ ਬਹੁਤ ਸਵਾਦਿਸ਼ਟ ਬਣਦੀ ਹੈ, ਕਿਉਂਕਿ ਹੁਣ ਪਹਿਲੀ ਤਾਂ ਸਬਜ਼ੀ ਹੁਣ ਜਿਹੜੀ ਬੀਨਸ ਦੀ ਤਰ੍ਹਾਂ ਇਸ ਦੀ ਕੰਮ ਆਉਂਦੀ ਹੈ। ਅਗਲੀ ਜਿਹੜੀ ਸਬਜ਼ੀ ਜਿਹੜੀ ਅਸੀਂ ਖਾਵਾਂਗੇ ਉਹ ਬਿਲਕੁਲ ਉਦੋਂ ਰਸ ਭਰੀ ਸਬਜ਼ੀ ਬਣ ਜਾਂਦੀ ਹੈ, ਕਿਉਂਕਿ ਉਸ ਟਾਈਮ ਫਲੀ ਮੋਟੀ ਹੋ ਜਾਂਦੀ ਹੈ। ਜਿਹੜਾ ਰਸ ਭਰੀ ਸਬਜ਼ੀ ਉਹਨੂੰ ਤਰੀ ਪਾ ਕੇ ਰਸ ਮਿੱਸੀ ਜੀ ਬਣਦੀ ਹੈ, ਫਿਰ ਉਹਦਾ ਸਵਾਦ ਜਿਹੜਾ ਉਹ ਉਦੋਂ ਵੀ ਜ਼ਿਆਦਾ ਵੱਖਰਾ ਆਉਂਦਾ। ਉਹ ਬਣੂਗੀ ਜੀ ਸਾਡੇ ਘੱਟੋ ਘੱਟ 15 ਦਿਨਾਂ ਬਾਅਦ। ਹੁਣ ਜਿਹੜੀ ਹੈ ਤੁਸੀਂ ਬੀਨਸ ਦੀ ਤਰ੍ਹਾਂ ਸੁੱਕੀ ਸਬਜ਼ੀ ਬਣਾ ਕੇ ਇਹਦੀ ਪੂਰਾ ਆਨੰਦ ਲਓ। ਤਾਂ ਦੋਸਤੋ ਕਿੱਦਾਂ ਵੀਡੀਓ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਤੇ ਹੁਣ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਅਚਾਰ ਪਾਉਣਾ ਵੀ ਦਿਖਾਵਾਂਗੇ।